ਵਿਛਰੇ ਥੇ ਮਾਧੋ। ਬਹੁਤ ਜਨਮ, ਬਹੁਤ ਜਨਮ, ਬਹੁਤ ਜਨਮ, ਬਹੁਤ ਜਨਮ। ਬਹੁਤ ਜਨਮ ਵਿਛਰੇ ਤੇ ਮਾਧੋ, ਬਹੁਤ ਜਨਮ ਵਿਛਰੇ ਤੇ ਮਾਧੋ, ਇਹ ਜਨਮ ਤੁਮਾਰੇ ਲੇਖੇ, ਇਹ ਜਨਮ ਤੁਮਾਰੇ ਲੇਖੇ, ਬਹੁਤ ਜਨਮ ਵਿਛਰੇ ਤੇ ਮਾਧੋ, ਬਹੁਤ ਜਨਮ ਵਿਛਰੇ ਤੇ ਮਾਧੋ। ਹਮ ਸਰ ਦੀਨ ਦਇਆਲ ਨਾ ਤੁਮ ਸਰ, ਹਮ ਸਰ ਦੀਨ ਦਇਆਲ ਨਾ ਤੁਮ ਸਰ, ਅਬ ਪਤੀਆ ਕਿਆ ਕੀਜੈ। ਅਬ ਪਤੀਆ ਕਿਆ ਕੀਜੈ। ਬਚਨ ਤੋਰ ਮੋਰ ਮਨ ਮਾਨੈ। ਬਚਨ ਤੋਰ ਮੋਰ ਮਨ ਮਾਨੈ। ਜਨ ਕੋ ਪੂਰਨ ਦੀਜੈ। ਜਨ ਕੋ ਪੂਰਨ ਦੀਜੈ। ਬਹੁਤ ਜਨਮ ਵਿਛੜੇ ਤੇ ਮਾਧੋ, ਬਹੁਤ ਜਨਮ ਵਿਛੜੇ ਤੇ ਮਾਧੋ, ਇਹ ਜਨਮ ਤੁਮਾਰੇ ਲੇਖੇ। ਇਹ ਜਨਮ ਤੁਮਾਰੇ ਲੇਖੇ। ਬਹੁਤ ਜਨਮ, ਬਹੁਤ ਜਨਮ, ਬਹੁਤ ਜਨਮ, ਬਹੁਤ ਜਨਮ।
ਹਉ ਬਲ ਬਲ ਜਾਉ ਰਮਈਆ ਕਾਰਨੇ। ਹਉ ਬਲ ਬਲ ਜਾਉ ਰਮਈਆ ਕਾਰਨੇ, ਕਾਰਨ ਕਵਨ ਅਬੋਲ। ਕਾਰਨ ਕਵਨ ਅਬੋਲ। ਬਹੁਤ ਜਨਮ ਵਿਛਰੇ ਤੇ ਮਾਧੋ, ਬਹੁਤ ਜਨਮ ਵਿਛਰੇ ਤੇ ਮਾਧੋ। ਇਹ ਜਨਮ ਤੁਮਾਰੇ ਲੇਖੇ, ਕਹਿ ਰਵਿਦਾਸ ਆਸ ਲਗ ਜੀਵੋ, ਚਿਰ ਭਇਓ ਦਰਸ਼ਨ ਦੇਖੇ। ਬਹੁਤ ਜਨਮ ਵਿਛਰੇ ਤੇ ਮਾਧੋ। ਗੁਰਮੁਖ ਪਿਆਰਿਓ, ਮਨੁੱਖ ਦਾ ਪਹਿਲਾ ਕਰਮ ਗੁਰੂ ਦੀ ਸ਼ਰਨ ਆਉਣਾ ਹੈ। ਠਾਕੁਰ ਤੁਮ ਸ਼ਰਣਾਈ ਆਇਆ, ਉਤਰ ਗਇਓ ਮੇਰੇ ਮਨ ਕਾ ਸੰਸਾ, ਜਬ ਤੇ ਦਰਸ਼ਨ ਪਾਇਆ। ਸ਼ਰਨ ਆ ਗਏ। ਉਸ ਤੋਂ ਬਾਅਦ ਉਸ ਤੋਂ ਬਾਅਦ ਦੀ ਅਰਦਾਸ ਕਿਹੜੀ ਹੈ? ਮੰਗਣਾ ਮੰਗਨ ਨੀਕਾ, ਹਰ ਜਸ ਗੁਰ ਤੇ ਮੰਗਣਾ।
ਅੱਜ ਸੰਸਾਰ ਕੀ ਮੰਗ ਰਿਹਾ ਹੈ ਉਸ ਮਾਲਕ ਤੋਂ, ਪਰਮੇਸ਼ਰ ਤੋਂ? ਵਸਤੂਆਂ, ਪਦਾਰਥ, ਸੁੱਖ ਦੇ ਸਾਧਨ। ਜੀ ਸੋਚਦਾ ਬੰਦਾ ਕਿ ਸੁੱਖ ਮਿਲੇਗਾ ਇੱਥੇ, ਧਨ, ਪਦਾਰਥ, ਵਿਭੂਸ਼ਣ, ਕਿ ਇੱਥੋਂ ਸੁੱਖ ਮਿਲੇਗਾ। ਪਰ ਗੁਰੂ ਜੀ ਕਹਿੰਦੇ ਕੀ ਮੰਗਣਾ ਹੈ? ਅਰਦਾਸ ਵਿੱਚ ਆਪਾਂ ਮੰਗਦੇ ਆ, ਮੰਗਣਾ ਮੰਗਨ ਨੀਕਾ, ਹਰ ਜਸ ਗੁਰ ਤੇ ਮੰਗਣਾ। ਧੰਨ ਨੇ ਪੁਰਾਤਨ ਸਿੱਖ ਅਠਾਰਵੀਂ ਸਦੀ ਦੇ ਵਿੱਚ। ਅੱਜ ਸਾਡੀਆਂ ਮੰਗਾਂ ਬਦਲ ਗਈਆਂ, ਕਨਵਰਟ ਹੋ ਗਈਆਂ ਮੰਗਾਂ 'ਚ। ਅਠਾਰਵੀਂ ਸਦੀ ਦਾ ਇਤਿਹਾਸ ਜਦੋਂ ਪੜ੍ਹੀਏ, ਸਿੱਖ ਕੀ ਮੰਗ ਰਹੇ ਨੇ ਗੁਰੂ ਤੋਂ? ਜੰਗਲਾਂ ਵਿੱਚ, ਘੋੜਿਆਂ ਦੀਆਂ ਕਾਠੀਆਂ ਤੇ, ਭੁੱਖਾਂ ਤੇਹਾਂ ਵਿੱਚ, ਫਿਰ ਵੀ ਗੁਰੂ ਤੋਂ ਕੀ ਮੰਗ ਰਹੇ ਨੇ? ਕਿ ਹੇ ਸਤਿਗੁਰੂ ਜੀ, ਬਿਨ ਤੁਧ ਹੋਰ ਜੇ ਮੰਗਣਾ, ਸਿਰ ਦੁੱਖਾਂ ਕੈ ਦੁੱਖ, ਦੇਹੋ ਨਾਮ ਸੰਤੋਖੀਆ, ਉਤਰੈ ਮਨ ਕੀ ਭੁੱਖ। ਅਠਾਰਵੀਂ ਸਦੀ ਦੇ ਸਿੱਖਾਂ ਦੀਆਂ ਮੰਗਾਂ। ਪੁਰਾਤਨ ਸਮੇਂ 'ਚ ਸਿੱਖ ਗੁਰੂ ਤੋਂ ਨਾਮ ਮੰਗਦਾ ਸੀ, ਨਾਮ ਦਾ ਦਾਨ, ਸ਼ਰਨ ਮੰਗਦਾ ਸੀ। ਅੱਜ ਸਾਡੀਆਂ ਮੰਗਾਂ ਕਨਵਰਟ ਹੋ ਗਈਆਂ। ਅੱਜ ਪੁੱਤਰ ਲਾਲਸਾ, ਧਨ ਲਾਲਸਾ, ਸੰਪਤੀ ਲਾਲਸਾ, ਮਹਿਲ ਮਾੜੀਆਂ ਦੀ ਲਾਲਸਾ। ਕੋਈ ਹੈ ਐਸਾ ਇਤਿਹਾਸ ਵਿੱਚ ਜਿਹਨੂੰ ਧਨ ਵਿੱਚੋਂ ਸੁੱਖ ਮਿਲਿਆ ਹੋਵੇ? ਇੱਕ ਵੀ ਦਿਖਾ ਦਿਓ। ਕੋਈ ਹੈ ਐਸਾ ਇਤਿਹਾਸ ਵਿੱਚ ਜਿਹਨੂੰ ਪੁੱਤਾਂ 'ਚੋਂ ਸੁੱਖ ਮਿਲ ਗਿਆ ਹੋਵੇ, ਪੁੱਤਰਾਂ 'ਚੋਂ? ਕੋਈ ਹੈ ਐਸਾ ਇਤਿਹਾਸ ਵਿੱਚ ਕਿਤੇ ਨਜ਼ਰ ਆਉਂਦਾ ਵੀ ਬਹੁਤ ਵੱਡੇ ਵੱਡੇ ਮਹਿਲਾਂ 'ਚੋਂ ਸੁੱਖ ਮਿਲ ਗਿਆ ਹੋਵੇ? ਨਹੀਂ। ਗੁਰੂ ਤੇ ਕਹਿ ਰਿਹਾ, ਹੇ ਭਾਈ, ਜੇ ਮੰਗਣਾ ਹੈ ਨਾ, ਮਹਾਂਪੁਰਸ਼ ਸੰਤ ਬਾਬਾ ਅਤਰ ਸਿੰਘ ਜੀ ਮਹਾਰਾਜ, ਉਹਨਾਂ ਦੀਆਂ ਜਿੰਨੀਆਂ ਸਾਖੀਆਂ ਆਉਂਦੀਆਂ ਨੇ, ਸਾਰੀਆਂ ਸਾਖੀਆਂ ਵਿੱਚ ਮਹਾਂਪੁਰਸ਼ਾਂ ਕੋਲੇ ਕੋਈ ਵੀ ਸੰਗਤ ਆ ਜਾਣੀ, ਪਹਿਲਾ ਪਹਿਲਾ ਵਚਨ ਮਹਾਂਪੁਰਸ਼ਾਂ ਦਾ ਹੁੰਦਾ ਕਿ ਭਾਈ ਨਾਮ ਜਪਦਾ ਹੁੰਦਾ, ਆਖੋ ਸਤਨਾਮ ਸ੍ਰੀ ਵਾਹਿਗੁਰੂ। ਨਾਮ ਜਪਦਾ, ਨਾਮ ਕਿੰਨਾ ਕੁ ਜਪਦੇ? ਜੇ ਨਹੀਂ ਜਪਦਾ, ਨਾਮ ਜਪ। ਚੌਦਾਂ ਸੌ ਤੀਹ ਅੰਗ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਨਾਮ ਤੇ ਜ਼ੋਰ ਦੇ ਰਹੇ ਨੇ, ਸਿਮਰਨ ਤੇ ਦੇ ਰਹੇ ਨੇ, ਬੰਦਗੀ ਤੇ ਦੇ ਰਹੇ ਨੇ। ਇਹ ਅਰਦਾਸ ਕਰਕੇ ਬਹੁਤ ਜਨਮ ਵਿਚਰੇ ਥੇ ਮਾਧੋ, ਇਹ ਜਨਮ ਤੁਮਾਰੇ ਲੇਖੇ। ਇਹ ਪੌੜੀ ਦਰ ਪੌੜੀ ਹੈ, ਪਹਿਲਾਂ ਸ਼ਰਨ ਆਉਣਾ, ਠਾਕੁਰ ਤੁਮ ਸ਼ਰਨਾਈ ਆਇਆ, ਆਪਾਂ ਸ਼ਬਦ ਪੜ੍ਹਿਆ। ਸ਼ਰਨ ਆ ਕੇ ਫਿਰ ਗੁਰੂ ਤੋਂ ਮੰਗਣਾ, ਅਗਲਾ ਸ਼ਬਦ ਮੰਗਣਾ ਮੰਗਨ ਨੀਕਾ। ਔਰ ਮੰਗਦੇ ਆ ਇਹ ਅਰਦਾਸ ਕਰਨੀ ਹੈ, ਹੇ ਮਾਲਕ ਮੈਂ ਤਾਂ ਬਹੁਤ ਦੇਰ ਦਾ ਵਿਛੜਿਆ ਹੋਇਆ, ਆਖੋ ਸਤਨਾਮ ਸ੍ਰੀ। ਬਹੁਤ ਜਨਮ ਵਿਛਰੇ ਥੇ ਮਾਧੋ, ਇਹ ਜਨਮ ਤੁਮਾਰੇ ਲੇਖੇ। ਇਹ ਸ਼ਬਦਾਂ ਦੀ ਲੜੀ ਉੱਪਰ ਨੂੰ ਜਾਂਦੀ ਹੈ ਪੌੜੀ, ਫਿਰ ਉੱਪਰ ਅਖੀਰਲੀ ਪੌੜੀ ਵੱਲ ਜਾਂਦੇ ਹਾਂ ਫਿਰ ਆਪਾਂ, ਜਿਹੜੀ ਹੈ ਸੱਚਖੰਡ ਵਸੈ ਨਿਰੰਕਾਰ। ਅਵਸਥਾ ਸਿੱਖ ਦੀ, ਗੁਰੂ ਕੇ ਸਿੱਖ ਦੀ, ਮਹਾਂਪੁਰਸ਼ਾਂ ਦਾ ਜਿੰਨਾ ਜ਼ੋਰ ਹੁੰਦਾ ਨਾਮ ਤੇ, ਭਾਈ ਨਾਮ ਜਪੋ, ਨਾਮ ਜਪੋ। ਆ ਧਰਤੀ ਦਾ ਜਰਾ ਜਰਾ ਨਾਮ ਨਾਲ ਰੰਗਿਆ ਪਿਆ ਹੈ। ਅਠਾਈ ਉਨੱਤੀ ਸਾਲ ਇਸ ਧਰਤੀ ਤੇ ਬੈਠ ਕੇ ਗੁਰੂ ਨਾਨਕ ਪਾਤਸ਼ਾਹ ਦੇ ਨਿਰਮਲੇ ਪੰਥ ਦਾ ਡੰਕਾ ਵਜਾਇਆ, ਆਖੋ ਸਤਨਾਮ ਸ੍ਰੀ ਵਾਹਿਗੁਰੂ। ਉਨੱਤੀ ਸਾਲ ਇਸ ਧਰਤੀ ਤੇ ਬੈਠ ਕੇ ਇੱਥੋਂ ਭ੍ਰਮਣ ਕਰਨਾ ਜਾਣਾ, ਕਲਗੀਧਰ ਪਾਤਸ਼ਾਹ ਦੇ ਖੰਡੇ ਬਾਟੇ ਦਾ ਅੰਮ੍ਰਿਤ ਚੌਦਾਂ ਲੱਖ ਪ੍ਰਾਣੀਆਂ ਗੁਰੂ ਬਖਸ਼ਿਸ਼ ਕਰਦੇ ਨੇ। ਇਹ ਸਤਿਗੁਰੂ ਜੀ ਇੱਕ ਨਹੀਂ, ਦੋ ਨਹੀਂ, ਪਤਾ ਨਹੀਂ ਕਿੰਨੇ ਜਨਮ ਹੋ ਗਏ ਤੁਹਾਡੇ ਨਾਲੋਂ ਅਸੀਂ ਵਿਛੜੇ ਹੋਏ ਹਾਂ। ਬਹੁਤ ਜਨਮ, ਕਈ ਜਨਮ ਪਏ ਕੀਟ ਪਤੰਗਾ, ਕਈ ਜਨਮ ਗਜਮੀਨ ਕੁਰੰਗਾ, ਕਈ ਜਨਮ ਪੰਖੀ ਸਰਪ ਹੋਇਓ, ਕਈ ਜਨਮ ਹੈਬਰ ਵ੍ਰਿਖ ਜੋਇਓ, ਮਿਲ ਜਗਦੀਸ਼ ਮਿਲਨ ਕੀ ਬਰੀਆ, ਚਿਰੰਕਾਲ ਇਹ ਦੇਸ ਸੰਜ਼ਰੀਆ।
ਉਸ ਮਾਲਕ ਨੂੰ, ਪਰਮੇਸ਼ਰ ਨੂੰ ਮਿਲਣ ਦਾ ਰਸਤਾ, ਬਾਰੀ, ਟਾਕੀ, ਮੋਰੀ ਕਿਹੜੀ ਹੈ? ਮਨੁੱਖਾ ਜਨਮ ਹੈ। ਆਖੋ ਸਤਨਾਮ ਸ੍ਰੀ ਵਾਹਿਗੁਰੂ। ਮਨੁੱਖਾ ਜਨਮ, ਮਨੁੱਖਾ ਜਨਮ। ਅਗਲੀਆਂ ਪੰਕਤੀਆਂ ਚ ਭਗਤ ਰਵਿਦਾਸ ਜੀ ਬਖਸ਼ਿਸ਼ ਕਰ ਰਹੇ ਨੇ। ਬਹੁਤ ਜਨਮ ਵਿਛਰੇ ਤੇ ਮਾਧੋ, ਬਹੁਤ ਜਨਮ ਵਿਛਰੇ ਤੇ ਮਾਧੋ, ਇਹ ਜਨਮ ਤੁਮਾਰੇ ਲੇਖੇ। ਇਹ ਜਨਮ ਤੁਮਾਰੇ ਲੇਖੇ। ਕਹਿ ਰਵਿਦਾਸ ਆਸ ਲਗ ਜੀਵੋ, ਕਹਿ ਰਵਿਦਾਸ ਆਸ ਲਗ ਜੀਵੋ, ਚਿਰ ਪਇਓ ਦਰਸ਼ਨ ਦੇਖੇ। ਚਿਰ ਪਇਓ ਦਰਸ਼ਨ ਦੇਖੇ। ਬਹੁਤ ਜਨਮ ਵਿਛਰੇ ਤੇ ਮਾਧੋ, ਬਹੁਤ ਜਨਮ ਵਿਛਰੇ ਤੇ ਮਾਧੋ, ਇਹ ਜਨਮ ਤੁਮਾਰੇ ਲੇਖੇ।
ਇਹ ਜਨਮ ਤੁਮਾਰੇ ਲੇਖੇ, ਬਹੁਤ ਜਨਮ ਵਿਛੜੇ ਥੇ ਮਾਧੋ, ਬਹੁਤ ਜਨਮ ਵਿਛੜੇ ਥੇ ਮਾਧੋ। ਵਾਹਿਗੁਰੂ। ਹਰ ਜੁਗ ਜੁਗ।